ਜੋਕ ਮੁੱਖ ਮੰਤਰੀ ਸਦਾ ਭਗਵੰਤ ਸਿੰਘ ਮਾਨ ਜੀ ਨੇ ਸਾਡੇ ਸਾਡੇ ਐਮਐਲਏ ਸਾਹਿਬਾਨ ਹਲਕਾਾਂ ਚਾ ਦੇ ਮੰਤਰੀ ਸਾਹਿਬਾਨ ਕੈਂਡੀਡੇਟਸ ਸਾਦਿਆਂ ਦੀ ਇੱਕ ਮੀਟਿੰਗ ਜਿਹੜੀ ਉਹ ਕੀਤੀ ਹੈ ਉਹ ਇਸ ਮੀਟਿੰਗ ਦੇ ਵਿੱਚ ਸਾਡੇ ਨੈਸ਼ਨਲ ਦਨਸਕੱਟਾ ਆਰਗੇਨਾਈਜੇਸ਼ਨ ਦੇਖਦੇ ਆ ਡਾਕਟਰ ਸੰਦੀਪ ਪਾਟਕ ਜੀ ਜਿਹੜੇ ਸਭਾ ਦੇ ਮੈਂਬਰ ਨੇ ਉਹਦਾ ਸਾਡੀ ਮੀਟਿੰਗ ਦੇ ਵਿੱਚ ਸਾਡੇ ਪਾਰਟੀ ਦੇ ਸੀਨੀਅਰ ਲੀਡਰ ਸੰਜੇ ਸਿੰਘ ਜੀ ਅਵਾਜ਼ ਸਭਾ ਦੇ ਮੈਂਬਰ ਜਿਹੜੇ ਜੇਲ੍ਹ ਤੋਂ ਆਏ ਹੋਏ ਪਿਛਲੇ ਦਿਨੀ ਉਹ ਵੀ ਆਏ ਔਰ ਮੀਟਿੰਗ ਦੇ ਵਿੱਚ ਬੜਾ ਡਿਟੇਲ ਦੇ ਨਾਲ ਇਲੈਕਸ਼ਨ ਜਿਹੜੀ ਆ ਕਿੱਦਾਂ ਲੜਦੀਆਂ ਕਿੱਦਾਂ ਕੈਂਪੇਨ ਕਰਦੀ ਹੈ ਹਰ ਚੀਜ਼ ਜਿਹੜੀ ਉਹ ਡਿਸਾਈਡ ਕੀਤੀ ਹੈ ਉਹਦਾ ਇਤਾ ਕੀਤਾ ਕਿ 13 ਜੀ ਲੋ ਦਾ ਜਿਹੜਾ ਆਪਾਂ ਨਾਅਰਾ ਦਿੱਤਾ ਇਹਨੂੰ ਅਮਲੀ ਰੂਪ ਤੇ ਲਾਗੂ ਕਰਨਾ ਉਹਦਾ ਇੱਕ ਪਲਾਨ ਜਿਹੜਾ ਉਹ ਸਭ ਨੂੰ ਸਮਝਾਇਆ ਡਾਕਟਰ ਸੰਦੀਪ ਪਟਕੋਣਾ ਨੇ ਕਿ ਕਿੱਦਾਂ ਕਿੱਦਾਂ ਮਾਨ ਸਾਹਿਬ ਨੇ ਵੀ ਸਮਝਾਇਆ ਕਿ ਕਿੱਦਾਂ ਕਿੱਦਾਂ ਆਪਾਂ ਕਿਹੜੇ ਕਿਹੜੇ ਪੜਾਤੇ ਕਿੱਦਾਂ ਕਰਾਂਗੇ ਆਪਾਂ ਕਿੱਦਾਂ ਕਿੱਦਾਂ ਮਤਲਬ ਜ਼ੈਲੀਆਂ ਹੋਣ ਗਿਆ ਇੱਕ ਦਾ ਰੋੜ ਛੋੜ ਗਿਆ ਇੱਕ ਦਾ ਛੋਟੀਆਂ ਪਬਲਿਕ ਮੀਟਿੰਗਾਂ ਆਉਣ ਗਿਆ ਹਰ ਚੀਜ਼ ਤੈਅ ਕੀਤੀ ਆ ਉਹਦਾ ਅਸੀਂ ਕੱਲ ਤੋਂ ਵੈਸੇ ਤਾਂ ਅਸੀਂ ਪਹਿਲਾਂ ਹੀ ਅਸੀਂ ਤਾਂ ਜਦੋਂ ਦੀ ਅਨਾਊਂਸ ਹੋਈ ਆ ਉਦੋਂ ਦੇ ਹੀ ਮੈਦਾਨ 'ਚ ਆ ਪਰ ਕੱਲ ਤੋਂ ਪੂਰਾ ਪੰਜਾਬ ਪੂਰੀ ਪਾਰਟੀ ਜਿਹੜੀ ਆ ਇਲੈਕਸ਼ਨ ਮੂਡ 'ਚ ਹੋ ਜੂਗੀ ਇਲੈਕਸ਼ਨ ਬਦਾਂ ਚ ਸਾਡੇ ਸਾਡੇ ਬੰਦੇ ਜਿਹੜੇ ਉੱਤੋਂ ਆਉਣਗੇ ਸੋ ਇਹ ਤੈਅ ਕਰਕੇ ਆਏ ਕਿ ਅਸੀਂ 13 ਜੀਤੋਂ ਦਾ ਸਰਪ੍ਰਸਤ ਉਹ ਦੇਣਾ ਔਰ ਜਿੱਤ ਕੇ ਵਾਪਸ ਹੋਣ ਮੇਰਾ ਖਿਆਲ ਇਹਨਾਂ ਦਾ ਚੱਕੇ ਔਰ ਕੋਈ ਮੀਟਿੰਗ ਵੀ ਹੋਊਗੀ ਔਰ ਤਾਂ ਬਲਤ ਜਿਹੜਾ ਪਹਿਲੀ ਜੂਨ ਤੋਂ ਬਾਅਦ ਹੀ 4 ਜੂਨ ਦਾ ਜਦੋਂ ਨਤੀਜਾ ਆਊਗਾ ਉਦੋਂ ਹੀ ਮਿਲਾਂਗੇ ਸੋ ਬਹੁਤ ਤੋਂ ਵਧੀਆ ਮੀਟਿੰਗ ਹੋਈ ਆ ਬਹੁਤ ਹੀ ਵਧੀਆ ਚੰਗੀ ਮੀਟਿੰਗ ਹੋਈ ਆ ਸਰਦਾਰ ਸੰਜੇ ਸਿੰਘ ਉਹਨਾਂ ਦਾ ਸੰਜੇ ਸਿੰਘ ਜੀ ਦਾ ਸਭ ਨੇ ਬੜਾ ਸਵਾਗਤ ਕੀਤਾ ਸਭ ਬੜੇ ਪਿਆਰ ਨਾਲ ਮਿਲੇ ਆ ਬੜੇ ਚੇਤਬਾਦ ਮਿਲੇ ਸੀਗੇ 6 ਮਹੀਨੇ ਜੇਰ ਚ ਲੈ ਕੇ ਆਏ ਸਾਡੇ ਬਦਕ ਸਾਡੇ ਕਿਉਂਕਿ ਪੰਜਾਬ ਦੇ ਵਿੱਚ ਜਦੋਂ ਪਾਰਟੀ ਬਣੀ ਸੀ ਉਦੋਂ ਸੰਜੇ ਸਿੰਘ ਜੀ ਦਾ ਬੜਾ ਵੱਡਾ ਦੋਸਤ ਸੀ ਪਾਰਟੀ ਬਣਾਉਣ ਦੇ ਵਿੱਚ ਤੇ ਸਭ ਨੇ ਬੜਾ ਉਹਨਾਂ ਦਾ ਸਤਿਕਾਰ ਕੀਤਾ ਉਹਨਾਂ ਦਾ ਇਤਮਾਨ ਕੀਤਾ ਜੀ ਆਇਆਂ ਕਿਹਾ ਉਹਨਾਂ ਨੂੰ ਉਦੋਂ ਉਹਨਾਂ ਨੇ ਵੀ ਕਿਹਾ ਕਿ ਜੇ ਇਲੈਕਸ਼ਨ ਦੇ ਵਿੱਚ ਟਾਈਮ ਲੱਗ ਗਿਆ ਤਾਂ ਤੁਸੀਂ ਇਲੈਕਸ਼ਨ ਵੀ ਆਓ ਸਾਡੇ ਇਹ ਵੀ ਕਿਹਾ ਕਿ ਸੋ ਅੱਜ ਦੀ ਮੀਟਿੰਗ ਜਿਹੜੀ ਆ ਖਾਸ ਤੌਰ ਤੇ ਇਲੈਕਸ਼ਨ ਵਾਸਤੇ ਇਹ ਮੀਟਿੰਗ ਅੱਜ ਜੇਕਰ ਪੰਜਾਬ ਬਚਾਓ ਯਾਤਰਾ ਜੋ ਅਜੇ ਤੇ ਗਰਮੀ ਵੀ ਦਿਖਾਈ ਜਦ ਪਹਿਲਾਂ ਬਿਮਾਰ ਹੋ ਗਏ ਹੈ ਤੇ ਪਾਣੀ ਪੀ ਬਰਸੇ ਹਵਾ ਨਾ ਮੀਂਹ ਦੇ ਬੱਚਿਆਂ ਤੇ ਇਹ ਸਭ ਕਾਕੇ ਨੇ ਚਾਹ ਤੇ ਮੇਰੇ ਧੁੱਪ ਪਈ ਨਹੀਂ ਪੁੱਤੇ ਛਤਰੀ ਲਾਹੀ ਬਾਪੂ ਵਾਲੀ ਸਮਝਦੇ ਗੱਲ ਅਜੇ ਤੇ ਆਉਣਾ ਮੇਰੀ ਤਉਣੀ ਅਜੇ ਅਜੇ ਤੇ ਦਿਹਾੜੀ ਦੀ 15 15 20 20 ਮੀਟਗਾ ਅਸੀਂ ਕਰਦੀਆਂ ਅੱਜੀ ਜੇ ਪੰਜਾਬੀ ਚ ਕੀ ਕਿਹਦੇ ਬੋਮਾਦੀ ਨੂੰ ਦੱਸ ਹੁਣ ਪੰਜਾਬੀ ਚ ਦੱਸੋ ਨਾ ਪੰਜਾਬੀ ਚ ਕਿਸੇ ਦੇ ਵੀ ਟੱਟੀਆਂ ਲੱਗ ਗਿਆ ਬੰਦੇ ਇਹ ਅਜਾ ਦੇ ਯਾਰ ਮਦਾਨ ਦੇ ਪਖੇ ਟੱਟੀਆਂ ਪਹਿਲਾਂ ਹੀ ਲੱਗ ਗਿਆ ਮੈਂ ਤੇ ਸਭ ਆਪ ਦੀ ਮਦਾਨ ਤੇ ਪਖੰਦੇ ਪਿਉ ਤੇ ਪੁੱਤੋ ਗਾੜੀ ਆਓ ਦੇਹੀ ਭਗਵੰਤ ਮਾਨ ਦੇ ਅੱਗੇ ਦੇ ਆਓ ਮਾਨ ਸਾਹਿਬ ਦੇ ਅੱਗੇ ਦੇ ਆਓ ਤੁਹਾਨੂੰ ਪਹਿਲਾਂ ਹੀ ਯਾਰ ਦੇ ਹਦਾਂ ਨੇ ਆ ਕੇ ਮਤਲਬ ਹੁਣ ਪਤਾ ਨਹੀਂ ਇਹ ਸੀਰੀਕ ਟਟੀਆਂ ਨੇ ਕਿ ਪੋਲਿਟਿਕਲ ਟਟੀਆਂ ਨੇ ਇਹ ਟਟੀਆਂ ਦਾ ਤਾਂ ਉਹ ਹੀ ਦੱਸ ਸਕਦੇ ਵੀ ਇਹ ਕਿਹੜੀਆਂ ਟਟੀਆਂ ਲੱਗੀਆਂ ਉਹਨਾਂ ਨੂੰ ਮੈਨੂੰ ਲੱਗਦਾ ਪੋਲਿਟਿਕਲ ਟਟੀਆਂ ਜਾਤੀਆਂ ਕਿਉਂਕਿ ਸਦਾਵਾਂ ਦੇ ਬੱਚੇ ਆ ਕਾਕੇ ਆ ਖਾਣ ਪੀਣ ਦਾ ਖਿਆਲ ਰੱਖਦੇ ਆ ਮੈਨੂੰ ਲੱਗਦਾ ਕਿ ਆਜ਼ਾਦ ਸੀ ਮਤਲਬ ਟਟੀਆਂ ਜਿਹੜੀਆਂ ਥੱਲਿਓ ਕੱਲ ਬੱਚਿਆਂ ਕੋ ਬੱਚਿਆਂ ਕੋਲੋਂ ਕੱਲ ਪੁਸਤਿਹਾਰ ਕਰਾਉਂਦੇ ਸੀ ਮਤਲਬ ਕੰਮ ਨਿਪੜ ਗਿਆ ਅਕਾਲੀ ਦਲ ਦਾ ਵੀ ਬੀਜੇਪੀ ਦਾ ਜਿੱਦਾਂ ਪੰਜਾਬ ਚ ਹੋ ਰਿਹਾ ਉਹ ਵੀ ਤੁਹਾਨੂੰ ਪਤਾ ਸੋ ਬਹੁਤ ਵਧੀਆ ਟੱਗ ਦੇਣਾ ਟੈਂਪਰੇਚਰ ਦੇਖ ਕੇ ਆਉਂਦੇ ਆ ਜੀ ਬਹੁਤ ਵਧੀਆ ਸਾਬ ਉਹ ਪਹਿਲਾਂ ਸਾਦੀ ਤਿਆਰੀ ਦਾ ਉਹ ਤਾਪਮਾਨ ਚੈੱਕ ਕਰਦੇ ਆ ਤੁਸੀਂ ਤਾਂ ਇੰਗਲਿਸ਼ ਦਾ ਬੋਲੀ ਬੋਲਿਆ ਤਾਪਮਾਨ ਪਹਿਲਾਂ ਚੈੱਕ ਕਰਦੇ ਆ ਵੀ ਕਿੰਨਾ ਜੀ ਜਿਹੜੇ ਬੰਦੇ ਜਿਹੜੇ ਲੀਡਰ ਤਾਪਮਾਨ ਨਾਲ ਚੱਲਦੇ ਆ ਕਿ ਅਸੀਂ 40 ਡਿਗਰੀ ਤੇ ਚੱਲਣਾ ਕਿ 32 ਤੇ ਚੱਲਣਾ ਕਿ 26 ਤੇ ਚੱਲਣਾ ਉਹਨਾਂ ਪਿਓ ਦੇ ਪੁੱਤਾਂ ਦੇ ਕਰਦਾ ਕੀ ਆ ਸਭ ਦੇ ਇੱਕ ਦੀ ਗੱਲ ਤਾਪਮਾਨ ਹੋਇ ਕਿ ਨਿਕਲਦੇ ਆ ਜੇ ਤਾਪਮਾਨ ਸਹੀ ਆ ਫਿਰ ਕਹਿੰਦੇ ਚਲੋ ਜੋ ਪੰਜਾਬ ਬਚਾ ਲੀਨੇ ਆ ਜੇ ਤਾਪਮਾਨ ਹੋ ਗਿਆ ਜ਼ਿਆਦਾ ਗਰਮੀ ਜ਼ਿਆਦੀ ਫੇਕਦੇ ਚਲੋ ਏਸੀ ਚੱਲਦੇ ਛੱਡੋ ਪੰਜਾਬ ਦਾ ਕੀ ਕਰਦਾ ਆ ਆ ਉਹਨਾਂ ਦੀ ਹਾਲਤ ਹੈ ਸਰਬ ਦੇ ਕਿ ਬੰਦਾ ਕੋਈ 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 ਸਭ ਤੁਹਾਡੇ ਸਾਹਮਣੇ ਆ ਕੀ ਹੋ ਰਿਹਾ ਔਰ ਮੈਂ ਮੈਂ ਤੇ ਕਹੂੰਗਾ ਕਿ ਆਮ ਆਦਮੀ ਪਾਰਟੀ 13 ਦੀਆਂ 13 ਸੀਟਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿੱਤ ਵੀ ਆ ਔਰ ਕੱਲ ਤੋਂ ਪੰਜਾਬ ਦਾ ਕੋਈ ਵੀ ਸਾਡਾ ਵਰਕਰ ਘਰ ਦੀ ਪਊਗਾ ਸਭ ਲੋਕ ਵਿੱਚ ਐਮਐਲਏ ਮੰਤਰੀ ਕੈਂਡੀਡੇਟ ਆਜ਼ਾਦ ਦੇ ਦੇ ਇੱਕ ਕਰਦਾਂਗੇ ਸਾਡੇ ਦੀ ਤਾਪਮਾਨ 25 ਡਿਗਰੀ ਵੀ ਉਦਾਂ ਦਾ 40 ਵੀ ਉਦਾਂ ਦਾ 50 ਵੀ ਉਦਾਂ ਦਾ 20 ਵੀ ਉਦਾਂ ਦਾ ਜਿੱਦਾਂ ਦਾ ਤਾਪਮਾਨ ਹੋਊਗਾ ਸਾਰੇ ਕਲੈਕਸ਼ਨ ਇਸ ਸਾਲ ਚ ਲੜੀ 2-2 ਡਿਗਰੀ ਤੇ ਜਾਂਦੇ ਸਤਰਾ ਤੇ ਚੱਲ ਜਾਂਦੇ ਜੋਸ਼ ਜੋਸ਼ ਕਰਦੇ ਸਭ ਦੇ ਕਿਵੇਂ ਹਾਂਜੀ ਮਾਹੌਲ ਬਣਾਇਆ ਜਾ ਰਿਹਾ ਹੈ ਹਾਂਜੀ ਵਰਤੋਂ ਹੋ ਰਹੀ ਹੈ ਕਬੀਰ ਠੀਕ ਹੈ ਠੀਕ ਹੈ ਉਹਨਾਂ ਆਪੇ ਗਿਆ ਜਾਂ ਟੱਟੀਆਂ ਲੱਗੀਆਂ ਥੋੜੀਆਂ ਕੀ ਆ ਆਪੇ ਕਿਹਾ ਮੈਂ ਤਾਂ ਫੇਰੇ ਦੇਖਣ ਰਿਹਾ ਜੋ ਆਪੇ ਕਹੀ ਜਾਂਦੇ ਕਿ ਅੱਜ ਮਜੀਠੀਆ ਸਾਹਿਬ ਜਾਣਗੇ ਜੀ ਉਹ ਮੈਂ ਮੈਂ ਤਾਂ ਤੁਹਾਡੇ ਜਾਂ ਚੰਗਾ ਤੋਂ ਦੇਖਿਆ ਤੁਸੀਂ ਲਾਉਂਦੇ ਹੋ ਆਪੇ ਕਹੀ ਜਾਂਦੇ ਸੁਖਬੀਰ ਥੋੜੀ ਬਫਾਰ ਹੋ ਕੇ ਉਹ ਮਜੀਠੀਆ ਸਾਹਿਬ ਜਾਣਗੇ ਤੇ ਉਹ ਆਈ ਜਿਹੜਾ ਬੱਤੀ ਆਵੇ ਜੀ ਸਾਨੂੰ ਕੋਈ ਦੀ ਜੀ ਆਚਲਨ ਤੋਂ ਪਾਸ ਤੋਂ ਕਿਦਿ ਉਹ ਸੇਠ ਠੀਕ ਕਰ ਤੇ ਸਭ ਜਿਹੜੀ ਕਾਲੀ ਦਾਲ ਦੀ ਹਾਲਤ ਹੋ ਰਹੀ ਹੈ ਪੰਜਾਬ ਚ ਆਪਣੇ ਅੱਖੀ ਦੇਖਣ ਜਾਂਦਾ ਵੀ ਕੀ ਹਾਲਤ ਹੋਦੀ ਹੈ ਸਰ ਸਰ ਤਲੀ ਸਰਕਾਰ ਹੀ ਹੈ ਨਹੀਂ ਕੇਜਰੀਵਾਲ ਦੀ ਯਾਚੀ ਦਾ ਖਾਰਜ ਕਰ ਦਿੱਤੀ ਹੋਈ ਹੈ ਹੁਣ ਅਗਲਾ ਸਟੈਪ ਕੀ ਹੋਵੇ ਨਾ ਕੋਈ ਨਹੀਂ ਹਾਈ ਕੋਰਟ ਸੁਪਰੀਮ ਕੋਰਟ ਸਾਨੂੰ ਨਿਆਪਾਲ ਕਾ ਤੇ ਪੂਰਾ ਮਤਲਬ ਵਿਸ਼ਵਾਸ ਹੈ ਕੋਈ ਗੱਲ ਨਹੀਂ ਕਾਨੂੰਨੀ ਲੜਾਈ ਹੈ ਲੜਾਂਗੇ ਜਿੰਨੇ ਤੱਕ ਲੋਟ ਪਈ ਉਹਨਾਂ ਤੱਕ ਲੜਾਂਗੇ ਅੰਬੋ ਸਰ ਦਾ ਸਰ ਕਿੱਦਾਂ ਦਾ ਆ ਰਿਹਾ ਜੀ ਉੱਥੇ ਇੰਟਰੈਕਸ਼ਨ ਦਾ ਜੀ ਅੰਬੋ ਸਾਹਿਬ ਦਾ ਤੁਸੀਂ ਵੇਖਿਆ ਵੀ ਆਮ ਆਦਮੀ ਜਿੱਤੂ ਜੀ ਆਮ ਆਦਮੀ ਪਾਰਟੀ ਇਹ ਪਹਿਲੀ ਵਾਰ ਹੋਊਗਾ ਕਿ ਇਦਾਂ ਦੇ ਵੱਡੇ ਸ਼ਹਿਰ ਦੇ ਵਿੱਚ ਇਦਾਂ ਦੇ ਧਾਰਮਿਕ ਤੇ ਪੋਲੀਟੀਕਲੀ ਤੇ ਹੈਰੀਟੇਜ ਦੇ ਪੱਖੋਂ ਸਭ ਤੋਂ ਵੱਡਾ ਜਿਹੜਾ ਪੰਜਾਬ ਦਾ ਸ਼ਹਿਰ ਹੈ ਉੱਥੋਂ ਆਮ ਆਦਮੀ ਪਾਰਟੀ ਬੜੀ ਵੱਡੀ ਲੀਡ ਨਾਲ ਜਿੱਤਣ ਜਾ ਰਹੀ ਹੈ ਮੈਂ ਧੰਨਵਾਦ ਜੀ ਦਾ ਮਦਰ ਆਪ ਕੋ ਡਾਇਰੀਆਂ ਦਾ ਦੇਸੀ ਇਲਾਜ ਵੀ ਦੱਸਦੇ ਉਹਨਾਂ ਕੋ ਹੈਗਾ ਜੀ ਉਹਨਾਂ ਕੋ ਹਗਾ ਬੰਦੇ ਬੰਦੇ ਆ ਕੋਈ